ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਜੌਬਸ ਐਂਡ ਕੈਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਰੋਜ਼ ਦੀ ਤਰ੍ਹਾਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਨਵਾਂ ਨੋਟੀਫਿਕੇਸ਼ਨ ਲੈ ਕੇ। ਅੱਜ ਦਾ ਜੋ ਨੋਟੀਫਿਕੇਸ਼ਨ ਹੈ, ਇਹਦੇ ਵਿੱਚ ਵੱਖ-ਵੱਖ ਪੋਸਟਾਂ ਜਾਰੀ ਹੋਈਆਂ। PGI ਚੰਡੀਗੜ੍ਹ ਵੱਲੋਂ ਇਹ ਪੋਸਟਾਂ ਦੇ ਲਈ ਭਰਤੀ ਓਪਨ ਕੀਤੀ ਗਈ ਹੈ। ਪੋਸਟਾਂ ਦੀ ਪੂਰੀ ਜਾਣਕਾਰੀ ਸਾਂਝੀ ਕਰਨ ਲੱਗਿਆ ਵੀਡੀਓ ਪੂਰਾ ਜ਼ਰੂਰ ਵੇਖਿਓ, ਲਾਈਕ ਜ਼ਰੂਰ ਕਰਿਓ, ਵੀਡੀਓ ਨੂੰ ਵੇਖਦੇ ਵੇਖਦੇ ਸ਼ੇਅਰ ਜ਼ਰੂਰ ਕਰ ਦਿਓ ਜੀ ਦੋਸਤਾਂ ਮਿੱਤਰਾਂ ਨਾਲ। ਜਿਹੜੇ ਵੀਰ ਸਾਡੇ ਚੈਨਲ ਤੇ ਫਸਟ ਟਾਈਮ ਆਏ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਘਰ ਬੈਠੇ ਤੁਹਾਡੇ ਫੋਨ ਤੇ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ। ਤਾਂ ਸਭ ਤੋਂ ਪਹਿਲਾਂ ਪੋਸਟਾਂ ਦੀ ਗੱਲ ਕਰਦੇ ਹਾਂ ਜੀ। ਪ੍ਰੋਜੈਕਟ ਰਿਸਰਚ ਸਾਇੰਟਿਸਟ 2, ਯੋਗਤਾ ਇਹਨਾਂ ਵੱਲੋਂ ਇਹਦੇ ਲਈ first class post graduate degree in relevant subject ਮੰਗਿਆ ਗਿਆ ਜੀ ਤੇ 3 ਇਅਰਸ ਐਕਸਪੀਰੀਅੰਸ ਮੰਗਿਆ ਗਿਆ ਹੈ ਜਾਂ PhD, ਤੇ ਯੋਗਤਾਵਾਂ ਰੱਖਣ ਵਾਲਿਆਂ ਨੂੰ ਪਹਿਲ ਰਹੂਗੀ। ਇੱਕ ਪੋਸਟ ਜਾਰੀ ਹੋਈ ਹੈ ਜੀ, 67,000 ਰੁਪਏ ਪਲੱਸ 20% HRA, 80,400 ਇਹਨਾਂ ਵੱਲੋਂ ਲਿਖੀ ਗਈ ਹੈ ਜੀ ਸੈਲਰੀ। 40 ਸਾਲ ਏਜ ਲਿਮਿਟ ਰੱਖੀ ਗਈ ਇਹਨਾਂ ਪੋਸਟਾਂ ਦੇ ਲਈ। ਨੈਕਸਟ ਹੈ ਜੀ Project Technical Support 3, 3 years graduation in relevant subject with 3 years of experience ਜਾਂ post graduation in relevant subject ਇਹਨਾਂ ਵੱਲੋਂ ਮੰਗਿਆ ਗਿਆ। ਡਿਜ਼ਾਇਰੇਬਲ, ਇਹਨਾਂ ਯੋਗਤਾਵਾਂ ਵਾਲਿਆਂ ਨੂੰ ਪਹਿਲ ਰਹੂਗੀ। 28,000 ਰੁਪਏ ਪਲੱਸ 20% HRA, 33,600 salary ਇਹਨਾਂ ਵੱਲੋਂ ਲਿਖੀ ਗਈ ਹੈ। 35 ਸਾਲ ਏਜ ਲਿਮਿਟ ਹੈ ਇਹਨਾਂ ਪੋਸਟਾਂ ਦੇ ਲਈ। ਨੈਕਸਟ ਹੈ ਜੀ ਪ੍ਰੋਜੈਕਟ ਨਰਸ 2, 3 ਸਾਲਾਂ ਤੁਹਾਡੇ ਕੋਲ GNM ਦਾ ਡਿਪਲੋਮਾ ਹੋਣਾ ਚਾਹੀਦਾ, ਕੋਰਸ ਹੋਣਾ ਚਾਹੀਦਾ ਤੇ ਤਜਰਬਾ ਵੀ ਮੰਗਿਆ ਗਿਆ। ਦੋ ਪੋਸਟਾਂ ਜਾਰੀ ਹੋਈਆਂ, 20,000 ਪਲੱਸ 20% HRA, 24,000 ਰੁਪਏ ਸੈਲਰੀ ਲਿਖੀ ਗਈ ਹੈ ਤੇ 30 ਸਾਲ ਏਜ ਲਿਮਿਟ ਇਹਨਾਂ ਪੋਸਟਾਂ ਦੇ ਲਈ ਰਹੂਗੀ। ਇਹਨਾਂ ਪੋਸਟਾਂ ਦੇ ਲਈ ਡਾਇਰੈਕਟ ਇੰਟਰਵਿਊ ਰਹੂਗਾ ਜੀ। ਇੰਟਰਵਿਊ ਦਾ ਸ਼ਡਿਊਲ ਇਹਨਾਂ ਵੱਲੋਂ ਦਿੱਤਾ ਹੋਇਆ ਹੈ ਨੋਟੀਫਿਕੇਸ਼ਨ ਦੇ ਵਿੱਚ ਹੀ। ਨੋਟੀਫਿਕੇਸ਼ਨ ਦਾ ਲਿੰਕ ਅਸੀਂ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਦੇਤਾ, ਤੁਸੀਂ ਉੱਥੋਂ ਲੈ ਸਕਦੇ ਹੋ। ਵੈਬਸਾਈਟ ਦਾ ਲਿੰਕ ਵੀ ਦਿੱਤਾ ਹੋਇਆ, ਤੁਸੀਂ ਲਿੰਕ ਤੇ ਕਲਿੱਕ ਕਰਕੇ ਡਾਇਰੈਕਟ ਇਹਨਾਂ ਦੀ ਵੈਬਸਾਈਟ ਤੇ ਚਲੇ ਜਾਓਗੇ, ਉੱਥੋਂ ਸਾਰੀ ਡਿਟੇਲ ਤੁਸੀਂ ਚੈੱਕ ਕਰ ਸਕਦੇ ਹੋ ਇਹਨਾਂ ਦੀ ਵੈਬਸਾਈਟ ਤੇ। ਤਾਂ ਡੇਟ ਆਫ ਇੰਟਰਵਿਊ ਹੈਗੀ ਹੈ ਜੀ 24 ਅਪ੍ਰੈਲ 2025 ਤੇ ਇੰਟਰਵਿਊ ਦਾ ਸਮਾਂ ਇਹਨਾਂ ਵੱਲੋਂ 11 ਵਜੇ ਸਵੇਰੇ ਰੱਖਿਆ ਗਿਆ ਜੀ। ਮੋਡ ਹੈਗਾ ਜੀ ਫਿਜ਼ੀਕਲ ਇਹਨਾਂ ਵੱਲੋਂ ਲਿਖਿਆ ਗਿਆ ਤੇ ਵੈਨਿਊ ਹੈਗਾ Committee Room, Department of Community Medical and School of Public Health, PGI। ਇੱਥੇ ਤੁਹਾਡਾ ਜੋ ਇੰਟਰਵਿਊ ਆ ਰਹੂਗਾ। ਇਹਨਾਂ ਪੋਸਟਾਂ ਦੇ ਸੰਬੰਧ ਵਿੱਚ ਯੋਗਤਾਵਾਂ ਰੱਖਣ ਵਾਲੇ ਜਿਹੜੇ ਕੈਂਡੀਡੇਟ ਅਪਲਾਈ ਕਰਨਾ ਚਾਹੁੰਦੇ ਆ, ਇਹ ਇਹਨਾਂ ਵੱਲੋਂ ਲਿੰਕ ਦਿੱਤਾ ਹੋਇਆ ਜੀ ਫਾਰਮ ਦਾ ਤੇ ਇਹਦੇ ਤੇ ਤੁਸੀਂ ਆਪਣੀਆਂ ਸਾਰੀਆਂ ਅਰਜ਼ੀਆਂ ਅਪਲੋਡ ਕਰਨੀਆਂ। 15 ਦਿਨ ਦਾ ਸਮਾਂ ਦਿੱਤਾ ਗਿਆ, 17 ਅਪ੍ਰੈਲ 2025 ਸ਼ਾਮ 5 ਵਜੇ ਤੱਕ ਤੁਸੀਂ ਅਪਲਾਈ ਕਰ ਸਕਦੇ ਹੋ। ਅਪਲਾਈ ਕਰਨ ਤੋਂ ਬਾਅਦ ਜਿਹੜੇ ਯੋਗ ਉਮੀਦਵਾਰ ਹੋਣਗੇ, ਸ਼ਾਰਟ ਲਿਸਟਡ ਕੈਂਡੀਡੇਟ, ਉਹਨਾਂ ਨੂੰ ਇਹਨਾਂ ਵੱਲੋਂ 21 ਅਪ੍ਰੈਲ ਤੱਕ ਮੇਲ ਇਹਨਾਂ ਦੇ ਪਰਸਨਲ ਮੇਲ ਤੇ ਪਹੁੰਚ ਜੂਗੀ, ਜਿਹੜੇ ਉਮੀਦਵਾਰ ਸ਼ਾਰਟ ਲਿਸਟਡ ਹੋਣਗੇ ਇਹਨਾਂ ਪੋਸਟਾਂ ਦੇ ਲਈ। ਤਾਂ PGI ਚੰਡੀਗੜ੍ਹ ਵੱਲੋਂ ਇਹ ਪੋਸਟਾਂ ਜਾਰੀ ਕੀਤੀਆਂ ਗਈਆਂ ਜੀ। ਜਿਹੜੇ ਉਮੀਦਵਾਰ ਇਹਨਾਂ ਸੰਬੰਧਿਤ ਪੋਸਟਾਂ ਦੇ ਵਿੱਚ ਯੋਗਤਾਵਾਂ ਰੱਖਦੇ ਆ, ਅਪਲਾਈ ਕਰਕੇ ਆਪਣੀ ਸਿਲੈਕਸ਼ਨ ਪੱਕੀ ਕਰ ਸਕਦੇ ਹੋ। ਇਹ ਹੈ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।